ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਪੰਦਰਾਂ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਜੀ। ਸੋ ਇਹ 'ਚ ਦੋ ਰਾਏ ਨਹੀਂ ਹੈ ਕਿ ਇਸ ਵੇਲੇ ਜਿਹੜੀ ਆ ਕਹਿਰ ਦੀ ਗਰਮੀ ਵੇਖਣ ਨੂੰ ਮਿਲ ਰਹੀ ਹੈ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ। ਪੰਜਾਬ ਦੇ ਜਿੱਥੇ ਸਾਰੇ ਜ਼ਿਲ੍ਹੇ ਤਪ ਰਹੇ ਨੇ, ਭਾਵੇਂ ਉਹ ਰਾਤਾਂ ਦਾ ਟੈਂਪਰੇਚਰ ਹੈ, ਮਤਲਬ ਕਿ ਰਾਤਾਂ ਦਾ ਮੌਸਮ ਹੈ, ਭਾਵੇਂ ਉਹ ਦਿਨਾਂ ਦਾ ਮੌਸਮ ਹੈ, ਅੱਗ ਵਰ ਰਹੀ ਹੈ ਅਤੇ ਕਹਿਰ ਦੀ ਜਿਹੜੀ ਗਰਮੀ ਇਸ ਵਾਰ ਵੇਖਣ ਨੂੰ ਮਿਲ ਰਹੀ ਹੈ। ਵੈਸੇ ਬਹੁਤੇ ਸਾਲਾਂ ਤੋਂ ਗਰਮੀ ਜਿਹੜੀ ਆ ਤਾਂਹ ਨੂੰ ਹੀ ਜਾ ਰਹੀ ਹੈ, ਗਲੋਬਲ ਵਾਰਮਿੰਗ ਦਾ ਇੱਕ ਵੱਡਾ ਇਫੈਕਟ ਹੈ ਇੱਥੇ। ਆਉਂਦੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਜੀ, ਉਸ ਤੋਂ ਪਹਿਲਾਂ ਜੇਕਰ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ, ਰਾਤਾਂ ਦੇ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ। ਜੇਕਰ ਆਪਾਂ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ ਪੰਜਾਬ ਦੇ ਜਾਂ ਕਹਿ ਲਈਏ ਹਰਿਆਣਾ ਦੇ, ਪੰਜਾਬ ਹਰਿਆਣਾ ਦੋਨਾਂ ਸੂਬਿਆਂ ਦੇ ਜਿਹੜੇ ਰਾਤਾਂ ਦੇ ਟੈਂਪਰੇਚਰ ਨੇ ਜੀ, ਉਹ ਤੀਹ ਇਕੱਤੀਆਂ ਦੇ ਲਾਗੇ ਚੱਲਦੇ ਪਏ ਨੇ। ਜਿੱਥੇ ਟੈਂਪਰੇਚਰ ਤੇਈ ਚੌਵੀ ਦੇ ਆ ਚੁੱਕੇ ਸੀ, ਇਹ ਹੁਣ ਤੀਹ ਇਕੱਤੀਆਂ 'ਤੇ ਪਹੁੰਚ ਚੁੱਕੇ ਨੇ। ਸਭ ਤੋਂ ਠੰਡੇ ਖੇਤਰ ਹੈ ਜਿਹੜੇ ਉਹ ਬਠਿੰਡਾ ਦਾ ਜਿਹੜਾ ਯਾਰ ਰਾਤ ਨੂੰ ਰਿਹਾ ਪੱਚੀ ਦਸ਼ਮਲਵ ਛੇ ਡਿਗਰੀ ਦੇ ਨਾਲ, ਉੱਥੇ ਹੀ ਪੱਚੀ ਦੇ ਆਸ-ਪਾਸ ਜਿਹੜੇ ਟੈਂਪਰੇਚਰ ਸਭ ਤੋਂ ਥੱਲੇ ਹਰਿਆਣੇ ਦੇ ਵਿੱਚ ਵੀ ਦਰਜ ਹੋਏ ਨੇ। ਰਾਤਾਂ ਵੀ ਤਪ ਰਹੀਆਂ ਨੇ ਜੀ ਤੀਹ ਇਕੱਤੀ 'ਤੇ, ਅਤੇ ਦਿਨ ਵੀ ਤਪ ਰਹੇ ਨੇ। ਦਿਨ ਦੇ ਟੈਂਪਰੇਚਰ ਪੰਤਾਲੀਆਂ ਛਿਆਲੀਆਂ 'ਤੇ ਜਾ ਰਹੇ ਆ। ਹੋ ਸਕਦਾ ਆਉਂਦੇ ਘੰਟਿਆਂ, ਆਉਂਦੇ ਮਤਲਬ ਕਿ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਇਹ ਸੰਤਾਲੀ ਅਠਤਾਲੀ 'ਤੇ ਵੀ ਜਾ ਸਕਦੇ ਨੇ ਆਸਾਰ ਦੇ ਮੁਤਾਬਕ, ਕਿਉਂਕਿ ਛਿਆਲੀ ਡਿਗਰੀ ਦੇ ਨਾਲ ਕੱਲ੍ਹ ਲੁਧਿਆਣਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਸੀ। ਸੋ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਵੇਗਾ, ਕਿਉਂਕਿ ਅਗਲੇ ਜਿਹੜੇ ਤਿੰਨ ਦਿਨ ਨੇ ਜੀ ਗਰਮੀ ਦਾ ਕਹਿਰ ਇਸੇ ਤਰ੍ਹਾਂ ਜਾਰੀ ਰਹਿਣ ਵਾਲਾ, ਤਪਦੀ ਗਰਮੀ ਇਸੇ ਤਰ੍ਹਾਂ ਵੇਖਣ ਨੂੰ ਮਿਲੇਗੀ। ਲੂ ਦੇ ਅਲਰਟ, ਯਾਨੀ ਕਿ ਜਿਹਨੂੰ ਆਪਾਂ ਲੋ ਕਹਿ ਦਿੰਦੇ ਹਾਂ, ਹੀਟ ਵੇਵ ਕਹਿ ਦਿੰਦੇ ਹਾਂ, ਹੀਟ ਵੇਵ ਦੀ ਚੇਤਾਵਨੀ ਜਾਰੀ ਕੀਤੀ ਹੋਈ ਆ ਮੌਸਮ ਵਿਭਾਗ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਫਿਰ ਤੋਂ ਇੱਕ ਵਾਰ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਤੁਹਾਡੇ ਨਾਲ ਸਿੱਧੇ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਹਾਂ ਜੋ ਜਾਰੀ ਕੀਤੇ ਆ ਮੌਸਮ ਵਿਭਾਗ ਨੇ। ਰਾਹਤ ਵੀ ਆ ਜੀ ਅਤੇ ਦੂਜੇ ਪਾਸੇ ਗਰਮੀ ਦਾ ਕਹਿਰ ਵੀ ਹੈ। ਕਹਿਰ ਕਿਉਂ ਹੈ? ਕਿਉਂਕਿ ਅਗਲੇ ਅਠਤਾਲੀ ਘੰਟੇ ਯਾਨੀ ਕਿ ਦਸ ਅਤੇ ਗਿਆਰਾਂ ਜੂਨ ਨੂੰ ਹੀਟ ਵੇਵ ਦੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ, ਯਾਨੀ ਕਿ ਕਹਿਰ ਦੀ ਗਰਮੀ ਪੈਣੀ ਆ ਅਤੇ ਆਪਣਾ ਇਸ ਗਰਮੀ ਤੋਂ ਬਚਣਾ ਜ਼ਰੂਰੀ ਹੈ। ਉਸ ਤੋਂ ਬਾਅਦ ਤੇਰ੍ਹਾਂ ਕਹਿ ਲਈਏ ਬਾਰ੍ਹਾਂ ਅਤੇ ਤੇਰ੍ਹਾਂ ਤਰੀਕ ਨੂੰ ਵੀ ਜਿਹੜੀ ਆ ਗਰਮੀ ਇਸੇ ਤਰ੍ਹਾਂ ਜਾਰੀ ਰਹਿਣ ਵਾਲੀ ਆ। ਹਾਲਾਂਕਿ ਕੁਝ ਰਾਹਤ ਮਿਲ ਸਕਦੀ ਹੈ, ਕਿਉਂਕਿ ਜਿਹੜੀ ਮੌਨਸੂਨੀ ਜੱਟ ਤੋਂ ਹਵਾਵਾਂ ਨਿਕਲਦੀਆਂ ਨੇ, ਮੌਨਸੂਨ ਦੀ ਵੈਸੇ ਬ੍ਰੇਕ ਲੱਗੀ ਹੋਈ ਆ, ਪਰ ਉਹਦੇ 'ਚ ਜਿਹੜੀਆਂ ਅੱਗੇ ਵੱਧਦੀਆਂ ਹਵਾਵਾਂ ਉਹ ਪੰਜਾਬ ਦੇ ਪੂਰਬੀ ਭਾਗਾਂ ਤੱਕ ਪ੍ਰਵੇਸ਼ ਕਰ ਸਕਦੀਆਂ ਨੇ, ਜਿਸ ਨਾਲ ਥੋੜ੍ਹੀ ਰਾਹਤ ਲੋ ਤੋਂ ਮਿਲੇਗੀ, ਹੀਟ ਵੇਵ ਤੋਂ ਕੁਝ ਰਾਹਤ ਮਿਲੇਗੀ ਬਾਰ੍ਹਾਂ ਅਤੇ ਤੇਰ੍ਹਾਂ ਤਰੀਕ ਨੂੰ। ਜਿੱਥੇ ਔਰੇਂਜ ਅਲਰਟ ਹੋਣਗੇ ਉਹ ਬਦਲ ਜਾਣਗੇ ਯੈਲੋ ਅਲਰਟ ਦੇ ਵਿੱਚ। ਉਸ ਤੋਂ ਬਾਅਦ ਜੀ ਰਾਹਤ, ਵੱਡੀ ਰਾਹਤ ਗਰਮੀ ਤੋਂ, ਜਿੱਥੇ ਕਹਿਰ ਬਣ ਕੇ ਗਰਮੀ ਵਰ ਰਹੀ ਹੈ, ਉਸ ਤੋਂ ਰਾਹਤ ਮਿਲਣ ਵਾਲੀ ਹੈ ਚੌਦਾਂ ਤਰੀਕ ਤੋਂ। ਚੌਦਾਂ, ਪੰਦਰਾਂ, ਸੋਲਾਂ thunderstorm, lightning and squall E T C, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਲੱਗਣਗੇ, ਪੰਜਾਬ ਦੇ ਸਾਰੇ ਜ਼ਿਲ੍ਹੇ ਤਰ ਹੋਣਗੇ ਅਤੇ ਪੰਜਾਬ ਦੇ ਵਿੱਚ ਵੱਡੇ ਲੈਵਲ 'ਤੇ ਜਿਹੜੇ ਆ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ। ਫਿਲਹਾਲ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਲਾਗੇ ਜਾ ਕੇ ਦੱਸਾਂਗੇ, ਕਿਉਂਕਿ ਕਹਾਣੀ ਇੱਧਰ ਉੱਧਰ ਵੀ ਹੋ ਸਕਦੀ ਹੈ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ ਇਹ ਸਟੀਕ ਅਨੁਮਾਨ ਲਾਉਣਾ ਹਾਲੇ ਮੁਸ਼ਕਿਲ ਹੈ, ਕਿਉਂਕਿ ਸਿਸਟਮ ਹਾਲੇ ਦੂਰ ਹੈ। ਸੋ ਜਿਹੜੀ ਵੈਸਟਰਨ ਡਿਸਟਰਬੈਂਸ ਹੈ, ਪੱਛਮੀ ਸਿਸਟਮ ਜਿਹੜਾ ਇਹ ਆ ਰਿਹਾ, ਇਹ ਵੱਡੀ ਰਾਹਤ ਲੈ ਕੇ ਆ ਰਿਹਾ ਜੀ ਪੰਜਾਬ ਵਾਸੀਆਂ ਦੇ ਲਈ ਅਤੇ ਵੱਡੇ ਮੀਂਹ ਜਿਹੜੇ ਆ ਉਮੀਦ ਆਪਾਂ ਲਗਾ ਰਹੇ ਹਾਂ ਕਿ ਇਸ ਸਿਸਟਮ ਦੇ ਵਿੱਚੋਂ ਨਿ ਆਪਾਂ ਨੂੰ ਵੇਖਣ ਨੂੰ ਮਿਲ ਸਕਦੇ ਨੇ ਜੀ। ਧੰਨਵਾਦ।